ਵੀ ਇੱਥੋਂ ਆ ਕੇ ਸਰਕਾਰੀ ਮਹਿਕਮੇ SDO ਸਾਹਿਬ ਖੜ੍ਹੇ, JE ਸਾਹਿਬ ਦੱਸ ਰਹੇ ਆਪਣੇ ਆਪ ਨੂੰ। ਇਹ ਸਾਨੂੰ ਕਹਿੰਦੇ ਵੀ ਅਸੀਂ ਸਫਾਈ ਕਰਨੀ ਹੈ ਨਦੀ ਦੀ। ਅਸੀਂ ਇਹਨਾਂ ਨੂੰ ਇੱਕ ਗੱਲ ਕਹੀ ਵੀ ਤੁਸੀਂ ਸਫਾਈ ਕਰ ਲਓ, ਸਾਡੀ ਮਿੱਟੀ ਪੱਟ ਕੇ ਸਾਈਡਾਂ 'ਤੇ ਲਾ ਦਿਓ, ਬੰਨ੍ਹ ਬੰਨ੍ਹ ਦਿਓ ਉਹਨਾਂ ਦੇ, ਵੀ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਇਹ ਕਹਿੰਦੇ ਅਸੀਂ ਮਿੱਟੀ ਪੱਟ ਕੇ ਇੱਥੋਂ ਲੈ ਕੇ ਜਾਣੀ ਹੈ। ਕੀ ਗੱਲ ਹੈ, ਇਹ ਰਸਤਾ ਸਾਡੇ ਪਿੰਡ ਨੂੰ ਇਹਨਾਂ ਨੇ ਬਣਾ ਲਿਆ ਬਿਨਾਂ ਪੁੱਛੇ ਤੋਂ। ਤੇ ਆ ਦਿਖਾ ਦਿਓ ਤਾਰਾਂ, ਦੇਖੋ ਜੀ, ਆ ਬਾਈ ਦਿਖਾਓ ਜੀ ਕੈਮਰੇ ਨਾਲ।
ਇੱਥੇ ਬੰਨ ਸੀ ਇਹ?
ਇੱਥੇ ਪੂਰਾ ਬੰਨ੍ਹ ਆ ਦੇਖੋ, ਇਹ ਬਰਾਬਰ ਸੀਗੀ ਮਿੱਟੀ ਲੱਗੀ ਵੀ ਜੀ। ਆ ਕੈਮਰਾ ਪੱਥਰ ਲੱਗਿਆ ਵਾ ਸੀਗਾ ਜੀ ਇੱਥੇ।
ਇਹ ਪੱਥਰ, ਇੱਥੇ ਪੱਥਰ ਲੱਗੇ ਹੋਏ ਸੀ?
ਹਾਂਜੀ, ਇੱਥੋਂ ਪੱਥਰ ਪਾ ਕੇ ਸਾਰਾ ਮਸ਼ੀਨਾਂ ਥੱਲੇ ਦੇ ਸਾਹਮਣੇ ਪੱਥਰ ਪਿਆ ਜੀ, ਇੱਕ ਥੱਲੇ ਬੰਨ ਸੀਗਾ ਲੱਗਿਆ ਬਾਈ ਪੱਥਰ ਦਾ, ਉਹ ਵੀ ਪੱਟ ਕੇ ਨਾ ਥੱਲੇ ਰਸਤੇ ਸਿੱਟ ਲਿਆ ਆਪਣਾ ਪੱਥਰ ਜੀ।
ਖੜੇ ਆ ਜੀ ਲੋਕ, ਕਹਿੰਦੇ ਵੀ ਸਾਡਾ ਤਾਂ ਇੱਥੇ ਨੁਕਸਾਨ ਹੋ ਜਾਊਗਾ, ਸਾਡਾ ਬੰਨ ਤੋੜਤਾ ਜੀ ਤੁਸੀਂ, ਜੇ ਸਫਾਈ ਕਰਨੀ ਹੈ ਤਾਂ ਮਿੱਟੀ ਸਾਈਡਾਂ ਤੇ ਲਾ ਦਿਓ, ਪਰ ਤੁਸੀਂ ਗੱਡੀਆਂ ਭਰ ਕੇ ਲਿਜਾਣ ਦੀ ਗੱਲ ਕਰ ਰਹੇ ਹੋ।
ਸਰਕਾਰ ਆਪ ਕਹਿੰਦੀ ਹੈ ਤੁਸੀਂ ਨਸ਼ਿਆਂ ਤੇ ਆਪਣੇ ਬੱਚਿਆਂ ਨੂੰ ਬਚਾਓ, ਕਿਵੇਂ ਬਚਾਈਏ ਜੇ ਗਰਾਊਂਡ ਨਹੀਂ ਛੱਡ ਰਹੇ?
ਤੇ ਜੇ ਉਹ ਕਹਿ ਰਹੇ ਆ ਵੀ ਤੁਹਾਨੂੰ ਹੜ੍ਹਾਂ ਵਿੱਚ ਕੋਈ ਦਿੱਕਤ ਨਾ ਆਵੇ ਇਸ ਕਰਕੇ ਅਸੀਂ ਸਫਾਈ ਕਰ ਰਹੇ ਹਾਂ, ਤੁਹਾਨੂੰ ਇਸ ਗੱਲ ਦੇ ਉੱਤੇ ਯਕੀਨ ਨਹੀਂ ਹੈਗਾ? ਤੁਹਾਨੂੰ ਇਤਰਾਜ਼ ਹੈ ਇਸ ਗੱਲ?
ਨਹੀਂ, ਇਤਰਾਜ਼ ਨਹੀਂ ਸਾਨੂੰ ਹੈਗਾ ਜੀ। ਗੱਲ ਤਾਂ ਇਹ ਹੈ ਨਹੀਂ ਵੀ ਤੁਸੀਂ ਸਫਾਈ ਕਰੋ ਜੀ, ਮਿੱਟੀ ਬਾਹਰ ਲੈ ਕੇ ਜਾਣ ਦਾ ਕੀ ਮਤਲਬ ਜੀ? ਮਿੱਟੀ ਟਿੱਪਰ ਭਰ ਵਰਗਾ ਬਾਹਰ ਲੈ ਕੇ ਜਾਣੀ ਜੀ ਇਹਨਾਂ ਨੇ।
ਗੱਡੀਆਂ ਗਈਆਂ ਇੱਥੋਂ ਕੋਈ ਮਿੱਟੀ ਦੀਆਂ?
ਨਹੀਂ, ਗੱਡੀ ਨਹੀਂ ਗਈ ਹੈ, ਕੰਮ ਸ਼ੁਰੂ ਕਰਦਾ, ਰਸਤਾ ਬਣਾ ਲਿਆ, ਰਸਤਾ ਤਿਆਰ ਕਰ ਲਿਆ ਜੀ ਇਹਨਾਂ ਨੇ। ਅਸੀਂ ਠੇਕੇਦਾਰ ਸਾਹਿਬ ਨੂੰ ਇਹੀ ਗੱਲ ਕਰੀ, SDO ਸਾਹਿਬ ਨੂੰ ਗੱਲ ਕਹੀ, ਤੁਸੀਂ ਪਿੰਡ ਦੇ ਕਿਸੇ ਬੰਦੇ ਨੂੰ ਬੁਲਾਓ, ਸਾਨੂੰ ਦੱਸੋ ਵੀ ਕੀ ਕਰ ਰਹੇ ਆ ਇਹ। ਅਸੀਂ ਆ ਕੇ ਪੁੱਛਿਆ ਤਾਂ ਇਹਨਾਂ ਨੇ ਦੱਸਿਆ ਉਰੇ ਦਫ਼ਤਰ ਬਣਨ ਲੱਗਿਆ ਜੀ ਇੱਥੇ ਇਸ ਜਗ੍ਹਾ ਤੇ। ਕਹਿੰਦੇ ਇੱਥੇ ਮਾਈਨਿੰਗ ਦੀ ਪਰਚੀ ਕੱਟ ਹੋਣੀ ਹੈ।
ਬਹੁਤ ਸਾਰੀਆਂ ਮਨਜ਼ੂਰੀਆਂ ਹੋਣੀਆਂ ਇਸ ਕੰਮ ਦੇ ਲਈ, ਸਰਕਾਰੀ ਵੱਡੇ ਅਧਿਕਾਰੀਆਂ ਨੇ ਮਨਜ਼ੂਰੀ ਦਿੱਤੀਆਂ ਹੋਣੀਆਂ।
ਜਿਹੜੀਆਂ ਮਨਜ਼ੂਰੀਆਂ ਮਿਲੀਆਂ ਇਹਨਾਂ ਨੂੰ, ਉਹ ਚੋਣ ਜ਼ਾਬਤੇ ਵਿੱਚ ਤੇ ਪੰਚਾਇਤਾਂ ਭੰਗ ਵਿੱਚ ਹੀ ਮਿਲੀਆਂ, ਉਸ ਤੋਂ ਪਹਿਲਾਂ ਜਾਂ ਉਸ ਤੋਂ ਬਾਅਦ ਕਿਉਂ ਨਹੀਂ?
ਇਲੈਕਸ਼ਨ ਕਮਿਸ਼ਨ ਤੋਂ ਪ੍ਰਵਾਨਗੀ ਲਈ ਹੈ ਤੇ ਇਹਦੀ ਸਟੇਟ ਟੈਕਨੀਕਲ ਐਡਵਾਈਜ਼ਰੀ ਕਮੇਟੀ 'ਚ ਇਹ ਪ੍ਰੋਜੈਕਟ ਮਨਜ਼ੂਰ ਹੋਇਆ ਹੈ।
ਫਿਰ
ਬੀਤੇ ਸਮੇਂ ਦੇ ਵਿੱਚ ਜਦੋਂ ਇੱਥੇ ਨਦੀ ਆਉਂਦੀ ਚੜ੍ਹ ਕੇ, ਹੁਣ ਪਾਣੀ ਆਉਂਦਾ
ਨਹੀਂ, ਪਾਣੀ ਲੰਘ ਜਾਂਦਾ ਜੀ ਇੱਥੇ, ਫਿਰ ਸਾਡੇ ਬਰਾਬਰ ਚੱਲਦਾ ਜੀ, ਸਾਡੇ ਕੋਈ ਇੱਥੇ ਨਹੀਂ ਹੈ, ਅੱਗੇ ਹੋਊਗੀ ਪ੍ਰੋਬਲਮ ਹੋਊਗੀ, ਇੱਥੇ ਸਾਡੇ ਚੱਲ ਬਰਾਬਰ ਚੱਲਦੀ, ਸਾਡੇ ਕੋਈ ਪਾਣੀ ਹੈ ਨਹੀਂ। ਜਿੱਦਾਂ ਹੁਣ ਇਹਨਾਂ ਨੇ ਬੰਨ੍ਹ ਤੋੜਿਆ ਫਿਰ ਸਾਡੇ ਪਾਣੀ ਆਉਣਾ ਹੀ ਆਉਣਾ ਜੀ ਇੱਥੇ।
ਨੂੰ ਡਾਕਟਰ ਕਹੇ ਵੀ ਤੈਨੂੰ ਤਾਂ ਬਿਮਾਰ ਹੈ ਤੇ ਮੈਂ ਟੀਕਾ ਮੈਂ ਲਵਾ ਲੂੰਗਾ ਜੀ।
ਉਹ ਕਹਿੰਦੇ ਜੀ ਸਾਡੇ ਤਾਂ ਕਦੀ ਇੱਥੇ ਹੜ੍ਹ ਦੀ ਸਮੱਸਿਆ ਹੀ ਨਹੀਂ ਬਣੀ, ਸਾਡੇ ਕੋਈ ਇੱਦਾਂ ਦੀ ਗੱਲ। ਇਹ ਕਹਿੰਦੇ ਜੇ ਸਾਨੂੰ ਬਿਮਾਰੀ ਨਹੀਂ ਹੈਗੀ, ਇਹ ਕਹਿੰਦੇ ਅਸੀਂ ਤੁਹਾਡੇ ਇੰਜੈਕਸ਼ਨ ਲਾਉਣਾ।
ਨਹੀਂ,
ਸਰ ਜੀ ਹੁਣ ਲੋਕ ਵਿਰੋਧ ਕਰਦੇ, ਲੋਕ ਕਹਿੰਦੇ ਵੀ ਇਹ ਹੁਣ ਚੋਣ ਜਾਬਤੇ ਦੇ ਵਿੱਚ ਹੀ ਕਾਹਤੋਂ ਹੋ ਰਿਹਾ ਕੰਮ, ਪਹਿਲਾਂ ਕਿਉਂ ਨਹੀਂ ਹੋਇਆ ਜਾਂ ਬਾਅਦ 'ਚ ਕਿਉਂ ਨਹੀਂ ਹੋਇਆ?
ਬਾਈ ਜੀ, ਕੋਈ ਵੀ ਕੰਮ ਹੁੰਦਾ, ਜੇ ਗੌਰਮੈਂਟ ਕੋਈ ਵੀ ਕਰਦੀ ਆ ਤਾਂ ਟੈਂਡਰ ਅਖਬਾਰਾਂ ਰਾਹੀਂ ਦਿੰਦੀ ਆ। ਇੱਥੇ ਦਿਖਾਓ ਕੋਈ ਕਿਸੇ ਨੂੰ ਕੋਈ ਝੂਠੀ ਵੀ ਚਿੱਠੀ ਵੀ ਆਈ ਹੋਵੇ ਜਾਂ
ਅਸੀਂ ਹੁਣ ਮਹਿਕਮੇ ਵਾਲੇ ਹੈਗੇ, ਦੇਖੋ ਜੀ, ਇਹ ਆ ਕੇ ਬਦਤਮੀਜ਼ੀ ਵੀ ਕੀਤੀ ਲੋਕਾਂ ਨੇ ਸਾਡੇ ਨਾਲ ਆ ਕੇ, ਬੁਰਾ ਭਲਾ ਵੀ ਸਾਨੂੰ ਕਿਹਾ, ਧਮਕੀ ਵੀ ਦਿੱਤੀ ਹੈਗੀ ਹੈ।
ਜਦ ਉਰੇ ਤੇ ਕੰਮੇ ਚੱਲ ਗਿਆ ਫਿਰ ਇਹਨਾਂ ਦੇ ਨਾਲ ਲੜੂਗੇ। ਇਹ ਤਾਂ ਕਹਿੰਦੇ ਆ ਵੀ ਤੁਸੀਂ ਨਾਂ ਦੱਸੋ, ਤੁਹਾਡੇ ਤੇ ਪਰਚੇ ਕਰੀਏ।
ਉਹ ਕਹਿੰਦੇ ਸਾਨੂੰ ਪਰਚੀਆਂ ਦੀ ਧਮਕੀਆਂ ਦੇ ਰਹੇ ਆ। ਪਰ ਇੱਦਾਂ ਤਾਂ ਨਹੀਂ ਹੈ ਕੋਈ ਵੀ ਸਰਕਾਰ ਦੇ ਵਿਰੋਧੀ ਪਾਰਟੀਆਂ ਦੇ ਬੰਦੇ ਇਕੱਠੇ ਹੋਵੇ ਕਿ ਫਿਰ ਇੱਦਾਂ ਵੀ ਗੱਲ ਹੋਏ।
ਵੋਟਾਂ ਪਾਈਆਂ ਆਮ ਆਦਮੀ ਪਾਰਟੀ ਨੂੰ, ਪਛਤਾ ਰਹੇ ਹਾਂ ਅਸੀਂ ਵੋਟਾਂ ਪਾ ਕੇ ਤਾਂ ਹੁਣ ਵੀ ਆਹ ਕੁਛ ਕਰਵਾ ਰਹੇ ਹੋ ਰਹੇ ਆ ਕਿ ਪਿੰਡਾਂ ਵਿੱਚ।
ਇੱਕ ਪਾਸੇ ਲੋਕ ਸਭਾ ਚੋਣਾਂ ਦੇ ਲਈ ਪ੍ਰਚਾਰ ਚੱਲ ਰਿਹਾ ਹੈ, ਹਰ ਪਾਰਟੀ ਦਾ ਉਮੀਦਵਾਰ ਪ੍ਰਚਾਰ ਕਰ ਰਿਹਾ ਹੈ। ਕੋਈ ਬੀਤੇ ਸਮੇਂ ਸੱਤਾ ਵਿੱਚ ਰਹੀਆਂ ਪਾਰਟੀਆਂ ਦੇ ਉਮੀਦਵਾਰ ਆਪਣੇ ਕੰਮਾਂ ਦੀ ਗੱਲ ਕਰ ਰਹੇ ਕਿ ਅਸੀਂ ਕੀ ਕੀਤਾ ਸੀ, ਮੌਜੂਦਾ ਸਰਕਾਰ ਆਪਣੇ ਕੰਮਾਂ ਦੀ ਗੱਲ ਕਰਕੇ ਲੋਕਾਂ ਦੀ ਵੋਟ ਲੈਣ ਦੀ ਕੋਸ਼ਿਸ਼ ਕਰ ਰਹੀ ਹੈ। ਪਰ ਇਸ ਸਭ ਦੇ ਦਰਮਿਆਨ ਇੱਕ ਪਿੰਡ ਹੈ ਮੁਗਲ ਮਾਜਰੀ, ਜ਼ਿਲ੍ਹਾ ਰੋਪੜ ਪੈਂਦਾ ਜੀ ਤੁਹਾਡਾ, ਜ਼ਿਲ੍ਹਾ ਰੋਪੜ ਦਾ ਮੁਗਲ ਮਾਜਰੀ ਪਿੰਡ ਆ। ਸੋ ਇਹਨਾਂ ਨੇ ਕਹਿਣਾ ਇਹ ਆ ਕਿ ਸਾਡੇ ਪਿੰਡ ਦੇ ਵਿੱਚੋਂ ਮਿੱਟੀ ਚੱਕੀ ਜਾ ਰਹੀ ਹੈ ਜਾਂ ਨਜਾਇਜ਼ ਮਾਈਨਿੰਗ ਦੀ ਗੱਲ ਆਖੀ ਜਾ ਰਹੀ ਹੈ। ਕੀ ਗੱਲ ਹੈ, ਪਿੰਡ ਵਾਸੀਆਂ ਨਾਲ ਵੀ ਗੱਲ ਕਰਾਂਗੇ, ਪ੍ਰਸ਼ਾਸਨਿਕ ਪੱਖ ਵੀ ਲਵਾਂਗੇ। ਪਰ ਇੱਕ ਮਸ਼ੀਨ ਇਸ ਥਾਂ ਦੇ ਉੱਤੇ ਖੜੀ ਹੈ, ਕੁਝ ਮਿੱਟੀ ਪੱਟੀ ਹੋਈ ਦਿਖਾਈ ਦੇ ਰਹੀ ਹੈ, ਤਾਂ ਲੋਕ ਖੜੇ ਆ ਪਿੰਡ ਦੇ। ਕੀ ਗੱਲ ਹੈ ਬਾਈ, ਤੁਸੀਂ ਕਿਉਂ ਇੱਥੇ ਖੜੇ ਹੋ? ਮਸ਼ੀਨ ਖੜੀ ਹੈ, ਅਧਿਕਾਰੀ ਖੜੇ ਆ, ਕੀ ਗੱਲ ਹੋ ਗਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਆਪਣਾ ਲੋਕ ਚੈਨਲ ਆਪਣੇ ਮਾਧਿਅਮ ਰਾਹੀਂ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਏ ਵੀ ਇੱਥੋਂ ਆ ਕੇ ਸਰਕਾਰੀ ਮਹਿਕਮੇ ਐਸਡੀਓ ਸਾਹਿਬ ਖੜੇ, ਜੇਈ ਸਾਹਿਬ ਦੱਸ ਰਹੇ ਆਪਣੇ ਆਪ ਨੂੰ। ਇਹ ਸਾਨੂੰ ਕਹਿੰਦੇ ਵੀ ਅਸੀਂ ਸਫਾਈ ਕਰਨੀ ਹੈ ਨਦੀ ਦੀ, ਜਿਹੜਾ ਪਾਣੀ ਚੱਲਦਾ ਜੀ, ਵੀ ਪਿੱਛੇ ਨੁਕਸਾਨ ਹੋਇਆ ਹੜ੍ਹਾਂ 'ਚ, ਉਹਦੇ ਕਾਰਨ ਕਰਕੇ ਸਫਾਈ ਵਾਸਤੇ ਅਸੀਂ ਮਿੱਟੀ ਚੱਕਣੀ ਇੱਥੋਂ। ਅਸੀਂ ਇਹਨਾਂ ਨੂੰ ਇੱਕ ਗੱਲ ਕਹੀ ਵੀ ਤੁਸੀਂ ਸਫਾਈ ਕਰ ਲਓ, ਸਾਡੀ ਮਿੱਟੀ ਪੱਟ ਕੇ ਸਾਈਡਾਂ 'ਤੇ ਲਾ ਦਿਓ, ਬੰਨ੍ਹ ਬੰਨ੍ਹ ਦਿਓ ਉਹਨਾਂ ਦੇ, ਵੀ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਇਹ ਕਹਿੰਦੇ ਅਸੀਂ ਮਿੱਟੀ ਪੱਟ ਕੇ ਇੱਥੋਂ ਲੈ ਕੇ ਜਾਣੀ ਹੈ। ਦੂਜੀ ਗੱਲ, ਇਹ ਰਸਤਾ ਸਾਡੇ ਪਿੰਡ ਨੂੰ ਇਹਨਾਂ ਨੇ ਬਣਾ ਲਿਆ ਬਿਨਾਂ ਪੁੱਛੇ ਤੋਂ। ਇਹ ਗਰਾਊਂਡ ਆ ਸਾਡਾ ਬੱਚਿਆਂ ਦਾ, ਬੱਚੇ ਖੇਡਦੇ ਗਰਾਊਂਡ 'ਚ ਇੱਥੇ। ਉਹ ਤੋਂ ਬਾਅਦ ਹੀ ਇਹਨਾਂ ਸਾਡਾ ਜਿਹੜਾ ਬੰਨ੍ਹ ਲੱਗਿਆ ਵਾ ਜੀ ਆਪਣਾ, ਡਰੇਨ ਮਹਿਕਮਾ ਬੰਨ੍ਹ ਲਾਉਂਦਾ ਜੀ ਆਪਣਾ, ਇਹ ਪਾਣੀ ਪੱਥਰਾਂ ਦਾ ਜੀ, ਉਹ ਇਹਨਾਂ ਨੇ ਪੱਟ ਕੇ ਥੱਲੇ ਸਿੱਟਤਾ। ਤੁਹਾਨੂੰ ਦਿਖਾ ਦਿੰਦੇ ਜੀ, ਇਹਨਾਂ ਨੇ ਪੱਟ ਕੇ ਸਾਰਾ ਪੱਥਰ ਵਿਛਾ ਲਿਆ ਜੀ, ਥੱਲੋਂ ਜਾਲ ਨਿਕਲ ਗਿਆ ਪੁਰਾਣਾ, 70 ਸਾਲ ਪੁਰਾਣਾ ਬੰਨ੍ਹ ਲੱਗਿਆ ਜੀ, ਇਹਨਾਂ ਤਾਰਾਂ ਨੰਗੀਆਂ ਕਰਤੀਆਂ, ਤੁਹਾਨੂੰ ਦਿਖਾ ਦਿੰਦੇ, ਸਾਰਾ ਪੱਥਰ ਪੱਟ ਕੇ ਇਹਨਾਂ ਨੇ ਥੱਲੇ ਵਿਛਾ ਲਿਆ ਜੀ।
ਪ੍ਰਸ਼ਾਸਨ ਦਾ ਕੰਮ ਹੁੰਦਾ ਲੋਕਾਂ ਦੀ ਸੁਰੱਖਿਆ ਕਰਨਾ, ਤੇ ਜੇ ਉਹ ਕਹਿ ਰਹੇ ਆ ਵੀ ਤੁਹਾਨੂੰ ਹੜ੍ਹਾਂ ਵਿੱਚ ਕੋਈ ਦਿੱਕਤ ਨਾ ਆਵੇ ਇਸ ਕਰਕੇ ਅਸੀਂ ਸਫਾਈ ਕਰ ਰਹੇ ਹਾਂ, ਤੁਹਾਨੂੰ ਇਸ ਗੱਲ ਦੇ ਉੱਤੇ ਯਕੀਨ ਨਹੀਂ ਹੈਗਾ?
ਹਾਂਜੀ।
ਤੁਹਾਨੂੰ ਇਤਰਾਜ਼ ਹੈ ਇਸ ਗੱਲ ਤੇ?
ਨਹੀਂ, ਇਤਰਾਜ਼ ਨਹੀਂ ਸਾਨੂੰ ਹੈਗਾ ਜੀ। ਗੱਲ ਤਾਂ ਇਹ ਹੈ ਨਹੀਂ ਵੀ ਤੁਸੀਂ ਸਫਾਈ ਕਰੋ ਜੀ, ਮਿੱਟੀ ਬਾਹਰ ਲੈ ਕੇ ਜਾਣ ਦਾ ਕੀ ਮਤਲਬ ਜੀ? ਮਿੱਟੀ ਟਿੱਪਰ ਭਰ ਭਰ ਕੇ ਬਾਹਰ ਲੈ ਕੇ ਜਾਣੀ ਜੀ ਇਹਨਾਂ ਨੇ। ਅਸੀਂ ਕਿਹਾ ਸਫਾਈ ਕਰੋ, ਤੁਸੀਂ ਮਿੱਟੀ ਪੱਟ ਕੇ ਸਾਈਡਾਂ ਤੇ ਲਾਓ ਤਾਂ ਕਿ ਸਾਈਡਾਂ ਤੇ ਪਾਣੀ ਨਾ ਚੜ੍ਹੇ ਉੱਪਰ। ਇਹ ਥੋੜ੍ਹਾ ਜੀ ਤੁਸੀਂ ਮਿੱਟੀ ਪੱਟ ਕੇ ਤੁਸੀਂ ਬਾਹਰ ਲੈ ਕੇ ਜਾਓਗੇ। ਹਾਂਜੀ, ਫਿਰ
ਬੀਤੇ ਸਮੇਂ ਦੇ ਵਿੱਚ ਜਦੋਂ ਇੱਥੇ ਨਦੀ ਆਉਂਦੀ ਚੜ੍ਹ ਕੇ, ਹੁਣ ਪਾਣੀ ਆਉਂਦਾ ਇਹ 'ਚ?
ਨਹੀਂ, ਪਾਣੀ ਲੰਘ ਜਾਂਦਾ ਜੀ ਇੱਥੇ, ਫਿਰ ਸਾਡੇ ਬਰਾਬਰ ਚੱਲਦਾ ਜੀ, ਸਾਡੇ ਕੋਈ ਇੱਥੇ ਨਹੀਂ ਹੈ, ਅੱਗੇ ਹੋਊਗੀ ਪ੍ਰੋਬਲਮ ਹੋਊਗੀ, ਇੱਥੇ ਸਾਡੇ ਚੱਲ ਬਰਾਬਰ ਚੱਲਦੀ, ਸਾਡੇ ਕੋਈ ਪਾਣੀ ਵੈਸੇ ਹੈ ਨਹੀਂ। ਜਿੱਦਾਂ ਹੁਣ ਇਹਨਾਂ ਨੇ ਬੰਨ੍ਹ ਤੋੜਿਆ ਫਿਰ ਸਾਡੇ ਪਾਣੀ ਆਉਣਾ ਹੀ ਆਉਣਾ ਜੀ ਇੱਥੇ। ਹਾਂਜੀ, ਨਹੀਂ, ਇੱਥੇ ਸਾਡੇ ਕੋਈ ਨਹੀਂ ਆਈ ਜੀ, ਸਾਡੇ ਕੋਈ ਨਹੀਂ ਆਈ ਜੀ ਕਦੇ।
ਅੱਜ ਤੱਕ ਕਦੀ ਹੜ੍ਹਾਂ ਦੀ ਸਮੱਸਿਆ ਆਈ ਪਿੰਡ 'ਚ?
ਹਾਂਜੀ,
ਹੋ ਸਕਦਾ ਜਿੱਥੇ ਪਹਿਲਾਂ ਸਮੱਸਿਆ ਆਈ ਹੋਵੇ ਉੱਥੇ ਸਰਕਾਰ ਨੇ ਕੰਮ ਕੀਤਾ ਹੋਵੇ, ਇਸ ਕਰਕੇ ਸਰਕਾਰ ਸੋਚਦੀ ਹੋਵੇ ਵੀ ਚਲੋ ਤੁਹਾਡੀ ਵੀ ਸਫਾਈ ਕਰਦੀ ਹੈ ਇੱਥੇ।
ਨਹੀਂ, ਸਫਾਈ ਤਾਂ ਕਰ ਦੋ, ਸਫਾਈ ਤਾਂ ਅਸੀਂ ਰੋਕਦੇ ਨਹੀਂ ਜੀ, ਪਰ ਮੇਨ ਮੁੱਦਾ ਤਾਂ ਮਿੱਟੀ ਲੈ ਕੇ ਜਾਣ ਦਾ ਨਾ ਬਾਹਰ ਜੀ। ਇਹਨਾਂ ਨੇ ਮਿੱਟੀ ਬਾਹਰ ਲੈ ਕੇ ਜਾਣੀ ਟਿੱਪਰ ਭਰ ਭਰ ਕੇ। ਇਹ ਗੱਲ ਹੈ ਵੀ ਅਸੀਂ ਇਹ ਕਹਿੰਦੇ ਵੀ ਤੁਸੀਂ ਸਫਾਈ ਕਰੋ ਆਪਣੀ, ਕੋਈ ਸਾਨੂੰ ਕੋਈ ਨਹੀਂ, ਸਰਕਾਰ ਦੇ ਆਪਾਂ ਨਾਲ ਹੈ ਜੀ। ਪਰ ਜੇ ਹੁਣ ਸਰਕਾਰ ਧੱਕਾ ਕਰਦੀ, ਮਿੱਟੀ ਅਸੀਂ ਧੱਕੇ ਨਾਲ ਕੱਢਣੀ, ਇਹ ਤਾਂ ਨਹੀਂ ਫਿਰ ਹੋਣਾ ਜੀ ਕੰਮ।
ਗੱਡੀਆਂ ਗਈਆਂ ਇੱਥੋਂ ਕੋਈ ਮਿੱਟੀ ਦੀਆਂ?
ਨਹੀਂ, ਗੱਡੀ ਨਹੀਂ ਗਈ ਹੈ, ਕੰਮ ਸ਼ੁਰੂ ਕਰਤਾ, ਰਸਤਾ ਬਣਾ ਲਿਆ, ਰਸਤਾ ਤਿਆਰ ਕਰ ਲਿਆ ਜੀ ਇਹਨਾਂ ਨੇ। ਹਾਂਜੀ, ਪਿੰਡ ਨੂੰ ਸਾਨੂੰ ਕੋਈ ਨੋਟਿਸ ਨਹੀਂ ਆਇਆ ਜੀ ਇਹਨਾਂ ਨੇ, ਕੋਈ ਪਿੰਡ ਨੂੰ ਨੋਟਿਸ ਨਹੀਂ, ਕੋਈ ਪੰਚਾਇਤ ਨੂੰ। ਚਲੋ ਪੰਚਾਇਤਾਂ ਭੰਗ ਅਸੀਂ, ਹਾਂਜੀ, ਨਹੀਂ ਨੋਟਿਸ ਆ, ਪਿੰਡ ਨੂੰ ਇਹਨਾਂ ਨੂੰ ਬੁਲਾਉਣਾ ਫਰਜ਼ ਬਣਦਾ ਸੀ। ਅਸੀਂ ਠੇਕੇਦਾਰ ਸਾਹਿਬ ਨੂੰ ਇਹੀ ਗੱਲ ਕਰੀ, ਐਸਡੀਓ ਸਾਹਿਬ ਨੂੰ ਗੱਲ ਕਹੀ, ਤੁਸੀਂ ਪਿੰਡ ਦੇ ਕਿਸੇ ਬੰਦੇ ਨੂੰ ਬੁਲਾਓ, ਸਾਨੂੰ ਦੱਸੋ ਵੀ ਕੀ ਕਰ ਰਹੇ ਆ ਇਹ। ਅਸੀਂ ਆ ਕੇ ਪੁੱਛਿਆ ਤਾਂ ਇਹਨਾਂ ਨੇ ਦੱਸਿਆ ਉਰੇ ਦਫ਼ਤਰ ਬਣਨ ਲੱਗਿਆ ਜੀ ਇੱਥੇ ਇਸ ਜਗ੍ਹਾ ਤੇ, ਕਹਿੰਦੇ ਇੱਥੇ ਮਾਈਨਿੰਗ ਦੀ ਪਰਚੀ ਕੱਟ ਹੋਣੀ ਹੈ। ਹਾਂਜੀ, ਇਹ ਗੱਲ ਕਹੀ ਸਾਨੂੰ ਇਹਨਾਂ ਨੇ, ਇਹਨਾਂ ਨੇ ਆਪ ਗੱਲ ਕਹੀ ਹੈ ਜੀ।
ਆਪ ਕਹੀ ਉਹਨਾਂ ਨੇ।
ਹਾਂਜੀ,
ਸਾਰਾ ਪਿੰਡ ਇਕੱਠਾ ਇਸ ਮੁੱਦੇ ਦੇ ਉੱਤੇ?
ਸਾਰਾ ਪਿੰਡ ਇਕੱਠਾ ਹੀ ਸਾਡਾ, ਕੱਲਾ ਕੱਲਾ ਘਰ ਤੋਂ ਪ੍ਰਤੀ ਬੰਦਾ ਖੜਾ ਜੀ। ਚਲੋ ਕੋਈ ਜੌਬ ਤੇ ਗਿਆ, ਉਹ ਨਹੀਂ ਆਇਆ, ਪਰ ਸਾਰੇ ਬੰਦੇ ਇੱਥੇ ਆਏ ਹੋਏ ਆ ਜੀ। ਅਸੀਂ ਸਰਕਾਰੀ ਅਧਿਕਾਰੀਆਂ ਨਾਲ ਗੱਲ ਕਰੀਏ ਵੀ ਸਾਨੂੰ ਪਹਿਲਾਂ ਤੁਸੀਂ ਵੀ ਕੋਈ ਵੀ ਕੰਮ ਕਰਦੇ ਆ ਨਾ ਆਪਾਂ, ਤਾਂ ਪਹਿਲਾਂ ਕੋਈ ਸੌਦਾ ਜਾਂ ਕੋਈ ਗੱਲਬਾਤ ਕੀਤੀ ਜਾਂਦੀ ਹੈ। ਇਹ ਕਹਿੰਦੇ ਸਰਕਾਰੀ ਮਹਿਕਮਾ ਹੈ ਜੀ, ਅਸੀਂ ਕਰੂੰਗੇ, ਤੁਸੀਂ ਕੁਝ ਨਹੀਂ ਕਰ ਸਕਦੇ। ਕੰਮ ਤਾਂ ਹੋਣਾ ਹੀ ਹੋਣਾ। ਇਹ ਸਾਡੇ ਨਾਮ ਪੁੱਛਦੇ, ਦੱਸੋ ਕੌਣ ਬੋਲਦਾ, ਜਿਹੜਾ ਮੂਹਰੇ ਬੋਲਦਾ ਉਹਦਾ ਨਾਮ ਪੁੱਛਿਆ ਜਾਂਦਾ ਵੀ ਦੱਸੋ ਕੌਣ ਬੋਲਦਾ ਜੀ ਉਹ।
ਪਰ ਲੋਕਾਂ ਦੇ ਭਲੇ ਲਈ ਸਰਕਾਰ ਕੰਮ ਕਰਦੀ ਹੁੰਦੀ ਹੈ। ਬਹੁਤ ਸਾਰੀਆਂ ਮਨਜ਼ੂਰੀਆਂ ਹੋਣੀਆਂ ਇਸ ਕੰਮ ਦੇ ਲਈ, ਸਰਕਾਰੀ ਵੱਡੇ ਅਧਿਕਾਰੀਆਂ ਨੇ ਮਨਜ਼ੂਰੀ ਦਿੱਤੀਆਂ ਹੋਣੀਆਂ। ਉਹ ਕਹਿਣਗੇ ਵੀ ਅਸੀਂ ਸੋਚ ਸਮਝ ਕੇ ਯਾਰ ਕੰਮ ਕਰ ਰਹੇ ਹਾਂ, ਸਰਕਾਰੀ ਅਧਿਕਾਰੀ ਪੜ੍ਹੇ ਲਿਖੇ ਬੈਠੇ ਆ, ਲੋਕ ਹਿੱਤ ਲਈ ਬੈਠੇ।
ਸਰ, ਜਿਹਨੂੰ ਤਕਲੀਫ ਹੁੰਦੀ ਆ ਉਹ ਚੱਲ ਕੇ ਡਾਕਟਰ ਕੋਲ ਜਾਂਦਾ, ਨਾ ਕੋਈ ਡਾਕਟਰ ਘਰਾਂ ਟੀਕਾ ਲਾਉਣ ਕਦੇ ਨਹੀਂ ਆਉਂਦਾ ਵੀ ਤੁਹਾਨੂੰ ਤਕਲੀਫ ਹੋ ਗਈ ਜੀ। ਮੈਨੂੰ ਉਹ ਡਾਕਟਰ ਕਹੇ ਵੀ ਤੈਨੂੰ ਤਾਂ ਤੂੰ ਬਿਮਾਰ ਹੈ ਤੇ ਮੈਂ ਟੀਕਾ ਲਾਉਣ ਮੈਂ ਲਵਾ ਲੂੰਗਾ ਜੀ। ਜੇ ਮੈਂ
ਮਤਲਬ ਤੁਹਾਨੂੰ ਬਿਮਾਰੀ ਕੋਈ ਨਹੀਂ, ਟੀਕਾ ਲਾਉਣ ਆ ਗਏ।
ਟੀਕਾ ਲਾਉਣ ਆ ਗਏ ਜੀ ਉਹ। ਇਹ ਚੀਜ਼ ਹੋਈ ਹੋਈ ਹੈ ਜੀ।
ਜਿਹੜੀਆਂ ਮਨਜ਼ੂਰੀਆਂ ਮਿਲੀਆਂ ਇਹਨਾਂ ਨੂੰ, ਉਹ ਚੋਣ ਜ਼ਾਬਤੇ ਵਿੱਚ ਤੇ ਪੰਚਾਇਤਾਂ ਭੰਗ ਵਿੱਚ ਹੀ ਮਿਲੀਆਂ। ਉਸ ਤੋਂ ਪਹਿਲਾਂ ਜਾਂ ਉਸ ਤੋਂ ਬਾਅਦ ਕਿਉਂ ਨਹੀਂ? ਰਹਿਣੀ ਤਾਂ ਸਰਕਾਰ ਇਹੀ ਹੈ, ਬਾਅਦ 'ਚ 3 ਸਾਲ ਹੋਰ ਪਏ ਆ ਜੇ। ਪੰਚਾਇਤਾਂ ਭੰਗ ਹੋਈਆਂ ਨੂੰ ਮਹੀਨਾ ਡੇਢ ਮਹੀਨਾ ਹੋ ਗਿਆ, 3 ਮਹੀਨੇ ਪਏ ਆ ਜੇ, ਉਸ ਤੇ ਸਭ ਤੋਂ ਪਹਿਲਾਂ ਕਿਉਂ ਨਹੀਂ ਹੋਇਆ? ਮੇਨ ਚੀਜ਼ਾਂ ਤਾਂ ਇਹ ਹੈ ਨਾ, ਇਹਦਾ ਮਤਲਬ ਸਾਰਾ ਕੁਝ ਗੋਲਮਾਲੇ ਹੈ।
ਇਹ ਤਾਂ ਨਹੀਂ ਹੈਗਾ ਵੀ ਅਜੇ ਕੰਮ ਤਾਂ ਇਦਾਂ ਦਾ ਕੋਈ ਹੋਇਆ ਨਹੀਂ ਇੱਥੇ, ਨਾ ਗੱਡੀਆਂ ਲੰਘੀਆਂ, ਨਾ ਕੋਈ ਦਫ਼ਤਰ ਬਣਿਆ। ਤੁਸੀਂ ਕਾਹਲੀ ਤਾਂ ਨਹੀਂ ਕਰਤੀ ਵੀ ਤੁਹਾਨੂੰ ਜਾਣਕਾਰੀ ਪੂਰੀ ਹੈ ਨਹੀਂ ਤੇ ਤੁਸੀਂ ਇਕੱਠ ਕਰਕੇ ਬਹਿ ਗਏ?
ਬਾਈ ਜੀ, ਕੋਈ ਵੀ ਕੰਮ ਹੁੰਦਾ ਜੇ ਗਵਰਨਮੈਂਟ ਕੋਈ ਵੀ ਕਰਦੀ ਆ ਤਾਂ ਟੈਂਡਰ ਅਖਬਾਰਾਂ ਰਾਹੀਂ ਦਿੰਦੀ ਆ। ਇੱਥੇ ਦਿਖਾਓ ਕੋਈ ਕਿਸੇ ਨੂੰ ਕੋਈ ਝੂਠੀ ਵੀ ਚਿੱਠੀ ਵੀ ਆਈ ਹੋਵੇ ਜਾਂ ਠੀਕ ਆ। ਪੰਚਾਇਤ ਵਾਲੀ ਖੜੇ ਆ ਸਾਰੇ।
ਨਹੀਂ, ਉਹ ਵੀ ਦੇਖ ਲੈ ਗੱਡੀਆਂ ਲੱਗਣੀਆਂ ਤਾਂ ਵਿੱਚ ਨੂੰ ਰੋਕ ਲਊ, ਸਟਾਰਟ ਹੋ ਗਿਆ ਕੰਮ।
ਠੀਕ ਹੈ ਜੀ। ਤੇ ਜਦ ਉਰੇ ਤੇ ਕੰਮੇ ਚੱਲ ਗਿਆ ਫਿਰ ਇਹਨਾਂ ਦੇ ਨਾਲ ਲੜੂਗੇ। ਇਹ ਤਾਂ ਕਹਿੰਦੇ ਆ ਵੀ ਤੁਸੀਂ ਨਾਂ ਦੱਸੋ, ਤੁਹਾਡੇ ਤੇ ਪਰਚੇ ਕਰੀਏ।
ਇਹ ਤਾਂ ਹੁਣ ਨਹੀਂ ਰੁਕਦੇ।
ਇਹ ਤਾਂ ਪੁੱਛਦੇ ਆ ਵੀ ਹਾਂ ਵੀ ਨਾਂ ਦੱਸੋ, ਤੁਹਾਡੇ ਤੇ ਪਰਚੇ ਕਰੀਏ। ਇਹ ਗੱਲ ਆ ਜੀ, ਸਾਰਾ ਪਿੰਡ ਤਿਆਰ ਆ। ਕੋਈ ਉਰੇ ਤੇ ਮੋਦੇ ਜਿਹੜੇ ਮੋਦੀਆਂ ਦਾ ਰੋਡ ਬਣਦਾ ਉਹਨੂੰ ਮਿੱਟੀ ਨਹੀਂ ਜੀ। ਇਹ ਸਭ ਬਹਾਨਾ ਹੈ ਵੀ ਉਹ
ਰੋਡ ਦੇ ਲਈ ਮਿੱਟੀ ਤੁਸੀਂ?
ਹਾਂ, ਬਿਲਕੁਲ ਬਿਲਕੁਲ ਜੀ, ਕਹਿੰਦੇ ਆ ਵੀ ਉੱਥੇ ਜਾਣਾ, ਬਾਈਪਾਸ ਤੇ ਮਿੱਟੀ ਜਾਣੀ ਹੈ। ਠੀਕ ਹੈ ਜੀ, ਬਿਲਕੁਲ ਨਹੀਂ ਜੀ ਇਹ ਕੰਮ ਹੋਊਗਾ।
ਲੱਗ ਵਿਕੂਗਾ, ਮਿੱਟੀ ਲੱਗ ਵਿਕੂਗੀ।
ਬਿਲਕੁਲ ਨਹੀਂ, ਇਹਨਾਂ ਨੇ ਸਾਰਾ ਕੋਈ ਧੰਦਾ ਬਣਾਇਆ, ਸਾਰਾ ਕੋਈ ਗੋਲਮੋਲ ਗੱਲਾਂ ਕਰਦੇ ਆ। ਸਫਾਈ ਦਾ ਸਫਾਈ ਦੇ ਵਿੱਚ ਸਭ ਚੋਰੀ ਆ।
ਇਦਾਂ ਤਾਂ ਨਹੀਂ ਹੈ ਕੋਈ ਵੀ ਸਰਕਾਰ ਦੇ ਵਿਰੋਧੀ ਪਾਰਟੀਆਂ ਦੇ ਬੰਦੇ ਇਕੱਠੇ ਹੋਵੇ ਕਿ ਫਿਰ ਇਦਾਂ ਵੀ ਗੱਲ ਹੋਏ?
ਕੋਈ ਵਿਰੋਧ ਨਹੀਂ ਜੀ, ਕੋਈ ਸਾਡੇ ਪਿੰਡ ਵਿਰੋਧੀ ਨਹੀਂ ਹੈਗੀ, ਕੋਈ ਪਾਰਟੀਬਾਜ਼ੀ ਦੀ ਗੱਲ ਨਹੀਂ, ਸਾਰੀ ਪਾਰਟੀ ਤੋਂ ਉੱਪਰ ਉੱਠ ਕੇ ਗੱਲ ਕਰ ਰਹੇ ਜੀ।
ਖੁਦ ਵੋਟਾਂ ਪਾਈਆਂ ਆਮ ਆਦਮੀ ਪਾਰਟੀ ਨੂੰ, ਪਛਤਾ ਰਹੇ ਹਾਂ ਅਸੀਂ ਵੋਟਾਂ ਪਾ ਕੇ ਤਾਂ ਹੁਣ ਵੀ ਆਹ ਕੁਛ ਕਰਵਾ ਰਹੇ ਹੋ ਰਹੇ ਆ ਕਿ ਪਿੰਡਾਂ ਵਿੱਚ।
ਇਹ ਤਾਂ ਨਹੀਂ ਹੈ ਵੀ ਕਿਸੇ ਵਿਰੋਧੀ ਪਾਰਟੀਆਂ ਨੇ ਛੱਡਤੇ ਵੀ ਚਲੋ ਬਾਈ 10 ਬੰਦੇ ਜਾ ਕੇ।
ਮਤਲਬ ਨਹੀਂ ਜੀ।
ਹੋ ਰਿਹਾ ਜੀ, ਅਸੀਂ ਤਾਂ ਖੜੇ ਆ ਉਰੇ। ਪਿੰਡ ਦਾ ਨੁਕਸਾਨ ਹੋ ਰਿਹਾ ਜੀ। ਇਹ ਬੰਨ ਆਪਣਾ ਇਹਨਾਂ ਨੇ ਤੋੜਤਾ, ਜਿਹੜਾ ਹੁਣ ਬਰਸਾਤ ਆਉਣੀ ਹੈ ਸਾਰਾ ਪਾਣੀ ਪਿੰਡ ਜਾਣਾ। ਇਹਦਾ ਜਿਹੜਾ ਸਾਡਾ ਗਰਾਊਂਡ ਬਚਾਉਣਾ, ਬੱਚੇ ਖੇਲਦੇ ਉਹਦਾ ਗਰਾਊਂਡ ਨਹੀਂ ਰਹਿਣਾ ਹੈ। ਸਰਕਾਰ ਆਪ ਕਹਿੰਦੀ ਹੈ ਤੁਸੀਂ ਨਸ਼ਿਆਂ ਤੇ ਆਪਣੇ ਬੱਚਿਆਂ ਨੂੰ ਬਚਾਓ, ਕਿਵੇਂ ਬਚਾਈਏ ਜੇ ਗਰਾਊਂਡ ਨਹੀਂ ਛੱਡ ਰਹੇ?
ਸੋ ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ ਕਿ ਫਿਲਹਾਲ ਇੱਥੇ ਇੱਕ ਮਸ਼ੀਨ ਖੜੀ ਹੈ ਤੇ ਕੁਝ ਥਾਂ ਪੱਟੀ ਹੋਈ ਹੈ, ਇੱਕ ਪਾਸੇ ਲੋਕ ਖੜੇ ਆ ਤੇ ਅਧਿਕਾਰੀਆਂ ਦਾ ਵੀ ਪੱਖ ਜਾਣਨ ਦੀ ਕੋਸ਼ਿਸ਼ ਕਰਦੇ ਆ ਕਿ ਜੋ ਲੋਕਾਂ ਦੇ ਇਲਜ਼ਾਮ ਲੱਗੇ ਆ ਉਸ ਦੀ ਸੱਚਾਈ ਕਿੰਨੀ ਹੈ। ਸੋ ਇਹ ਜਿਹੜੀ ਸਾਰੀ ਜਗ੍ਹਾ ਇਹ ਪੰਚਾਇਤ ਦੀ ਤੁਹਾਡੀ?
ਹਾਂਜੀ, ਪੰਚਾਇਤ ਦੀ ਹੈ ਜੀ। ਇਹ ਪੰਚਾਇਤ ਨਾਲ ਦੇਖੋ ਦਰਖਤ ਵੀ ਲਾਏ ਤੇ ਟਾਹਲੀਆਂ 2 3 3 ਸਾਲ ਹੋ ਗਏ ਪਾਣੀ ਪਾ ਕੇ ਅਸੀਂ ਪਾਲੇ ਆਪ।
ਹਾਂਜੀ, ਆਹ ਦੇਖੋ, ਤੁਹਾਡੇ ਸਾਹਮਣੇ ਦੇਖੋ ਜੀ, ਸਾਰੇ ਇਹਨਾਂ ਪੱਟ ਪੱਟ ਕੇ ਦਰਖਤ ਵੀ ਸਿੱਟ ਤੇ ਸਾਡੇ ਜੀ।
ਇਹ ਟਾਹਲੀਆਂ ਆਪ ਨਹੀਂ ਉੱਗੀਆਂ ਹੋਈਆਂ, ਤੁਸੀਂ ਲਾਈਆਂ ਸੀ?
ਪੰਚਾਇਤ ਨਾਲ ਲਾਈਆਂ ਸੀ ਇਹ। ਹਾਂਜੀ, ਅਸੀਂ ਆਪ ਲਿਆ ਕੇ ਪੰਚਾਇਤ ਨਾਲ ਲਾਈਆਂ ਜੀ। 2 ਸਾਲ ਹੋ ਗਏ ਇਹਨੂੰ ਪਾਣੀ ਪਾਇਆ ਨੇ, ਦੇਖ ਰੇਖ ਵੀ ਕਰੀਏ, ਡੰਗਰਾਂ ਤੋਂ ਵੀ ਬਚਾਓ ਕਰਿਆ ਸੀ ਇਹਨਾਂ ਦਾ ਅਵਾਰਾ ਤੋਂ। ਹਾਂਜੀ, ਪਰ ਦੇਖ ਲੈਣੇ ਪੱਟ ਪੱਟ ਕੇ ਕਿੰਨੀਆਂ ਟਾਹਲੀਆਂ ਸਾਡਾ ਪੱਟ ਕੇ ਸਿੱਟਤੀਆਂ, ਨੁਕਸਾਨ ਕਰਤਾ ਜੀ। ਹਾਂਜੀ।
ਪਰ ਸਰਕਾਰ ਦਾ ਤਾਂ ਇਹ ਹਮੇਸ਼ਾ ਕਹਿਣਾ ਹੁੰਦਾ ਵੀ ਵਾਤਾਵਰਨ ਨੂੰ ਬਚਾਓ, ਰੁੱਖ ਲਾਓ।
ਹਾਂਜੀ, ਪਰ ਤੁਹਾਡੇ ਸਾਹਮਣੇ ਹੀ ਦੇਖ ਲਓ ਜੀ, ਇਹ ਹੁਣ ਆਹ ਟਾਹਲੀਆਂ ਕਿੰਨੀਆਂ ਪੱਟ ਕੇ ਸਿੱਟੀਆਂ ਇਹਨਾਂ ਨੇ ਜੀ।
ਪਰ
ਹਾਂਜੀ।
ਬਿਲਕੁਲ, ਇਹ ਜਿਹੜਾ ਵਾਤਾਵਰਨ ਦਾ ਨੁਕਸਾਨ ਦੀ ਵੀ ਗੱਲ ਕੀਤੀ ਜਾ ਰਹੀ ਹੈ ਕਿ ਵਾਤਾਵਰਨ ਦਾ ਨੁਕਸਾਨ ਹੋਇਆ। ਪਿੰਡ ਵੱਲੋਂ ਲਾਈਆਂ ਹੋਈਆਂ ਟਾਹਲੀਆਂ ਜਿਹੜੀਆਂ ਹੈਗੀਆਂ, ਉਹ ਵੀ ਜਿਨ੍ਹਾਂ ਦੀ ਦੇਖ ਰੇਖ ਵੀ ਇਹਨਾਂ ਨੇ ਕਾਫੀ ਸਮੇਂ ਕੀਤੀਆਂ, ਕਾਫੀ ਵੱਡੀਆਂ ਹੋ ਚੁੱਕੀਆਂ ਸੀ, ਉਹ ਵੀ ਪੁੱਟੀਆਂ ਹੋਈਆਂ ਇੱਥੇ ਜ਼ਰੂਰ ਦਿਖਾਈ ਦੇ ਰਹੀਆਂ। ਸੋ ਬੰਨ ਦੀ ਵੀ ਹਾਲਾਤ ਤੁਹਾਨੂੰ ਦਿਖਾ ਦਿੰਨੇ ਇੱਕ ਵਾਰੀ। ਬਾਈ ਜੀ, ਇਹ ਬੰਨ ਤੁਸੀਂ ਕਹਿੰਦੇ ਵੀ ਇੱਥੇ ਤੋੜ ਦਿੱਤਾ ਗਿਆ ਬੰਨ, ਕਿਹੜਾ ਬੰਨ ਤੋੜਿਆ ਜੀ?
ਇਹ ਬੰਨ ਆ ਦੇਖੋ ਜੀ, ਇੱਥੇ ਆ ਦਿਖਾ ਦਿਓ, ਤਾਰਾਂ ਦੇਖੋ ਜੀ, ਆ ਬਾਈ ਦਿਖਾਓ ਜੀ ਕੈਮਰੇ ਨਾਲ।
ਇੱਥੇ ਬੰਨ ਸੀ?
ਇੱਥੇ ਪੂਰਾ ਬੰਨ ਆ ਦੇਖੋ ਜੀ, ਬਰਾਬਰ ਸੀਗੀ ਮਿੱਟੀ ਲੱਗੀ ਵੀ ਜੀ। ਆ ਕੈਮਰਾ।
ਪੱਥਰ, ਇੱਥੇ ਪੱਥਰ ਲੱਗੇ ਹੋਏ ਸੀ?
ਲੱਗਿਆ ਵਾ ਸੀਗਾ ਜੀ ਇੱਥੇ। ਹਾਂਜੀ, ਇੱਥੋਂ ਪੱਥਰ ਪਾ ਕੇ ਸਾਰਾ ਮਸ਼ੀਨਾਂ ਥੱਲੇ ਦੇ ਸਾਹਮਣੇ ਪੱਥਰ ਪਿਆ ਜੀ, ਇੱਕ ਥੱਲੇ ਬੰਨ ਸੀਗਾ ਲੱਗਿਆ ਬਾਈ ਪੱਥਰ ਦਾ, ਉਹ ਵੀ ਪੱਟ ਕੇ ਨਾ ਥੱਲੇ ਰਸਤੇ ਸਿੱਟ ਲਿਆ ਆਪਣਾ ਪੱਥਰ ਜੀ।
ਇੰਨੀ ਲੰਬਾਈ ਸੀ ਬੰਨ ਦੀ?
ਹਾਂਜੀ, ਚੌੜਾ ਸੀਗਾ ਜੀ ਲੰਬਾ। ਇਹਨਾਂ ਟੇਪਰ ਕਰਕੇ ਸਾਰਾ ਮਸ਼ੀਨਾਂ ਟੇਪਰ ਕਰਕੇ ਆਪਣਾ ਰੈਂਪ ਬਣਾ ਲਿਆ ਜੀ ਗੱਡੀਆਂ।
ਇਹ ਸਾਰਾ ਬੰਨ ਇੰਨਾ ਚੌੜਾ ਲੱਗਿਆ ਹੋਇਆ ਇੱਧਰ?
ਹਾਂਜੀ, ਇਦਾਂ ਚੌੜਾ ਸੀਗਾ ਰੈਂਪ ਪੂਰਾ ਬੰਨ ਜੀ ਇਹ। ਹਾਂਜੀ।
ਪੂਰੀ ਨਦੀ ਕਿੰਨੀ ਕੁ ਚੱਲਦੀ ਹੈ ਇੱਥੇ ਜਦੋਂ ਚੱਲਦੀ ਹੈ?
ਨਹੀਂ, ਚੜ੍ਹਦੀ ਚੱਲਦੀ ਤਾਂ ਹੈਗੀ ਜਾਣੀ ਇੱਥੇ ਬਰਾਬਰ ਤੱਕ ਆ ਜਾਂਦੀ ਹੈ ਫਿਰ ਵੀ ਜੀ, ਪਰ ਸਾਡਾ ਬੰਨ ਤੱਕ ਵੱਜ ਗਿਆ ਮੁੜਦੀ ਹੈ ਜੀ। ਹੁਣ ਜਿਨ੍ਹਾਂ ਨੇ ਨੀਵਾਂ ਕਰਤਾ ਫਿਰ ਤਾਂ ਸਾਡੇ ਪਾਣੀ ਇੱਧਰ ਆਊਗਾ ਜੀ, ਫਿਰ ਤਾਂ ਜੀ ਇਹਨਾਂ ਬੰਨ ਜਿਹੜਾ ਤੋੜਿਆ ਜੀ।
ਮੈਂ ਤੁਹਾਨੂੰ ਲੱਗਦਾ ਵੀ ਹੁਣ ਪਾਣੀ ਆ ਸਕਦਾ, ਪਹਿਲਾਂ ਨਹੀਂ ਸੀ?
ਪਹਿਲਾਂ ਨਹੀਂ ਸੀ ਆਉਂਦਾ ਜੀ, ਹੁਣ ਆਊਗਾ ਜੀ ਪਾਣੀ।
ਅੱਗੇ ਜਿਹੜੀ ਹੁਣ ਨਦੀ ਦੇ ਹਾਲਾਤ ਆ, ਉਹ ਕਹਿੰਦੇ ਵੀ ਡੀਸਿਲਟਿੰਗ ਕਰਨੀ ਆ ਅਸੀਂ ਇੱਥੇ। ਡੀਸਿਲਟਿੰਗ ਦੀ ਤੁਹਾਨੂੰ ਲੱਗਦਾ ਨਹੀਂ ਫਿਰ ਇੱਥੇ ਲੋੜ ਆ? ਜਿਸ ਤਰ੍ਹਾਂ ਦੇ ਇੱਥੇ ਹਾਲਾਤ ਆ, ਪਾਣੀ ਲੰਘਦਾ ਆਰਾਮ ਦੇ ਨਾਲ ਇੱਥੋਂ?
ਪਾਣੀ ਬਹੁਤ ਵਧੀਆ ਲੰਘਦਾ ਜੀ, ਐਨ ਪੂਰਾ ਲੰਘਦਾ। ਅਜੇ ਤੱਕ ਤੁਸੀਂ ਦੇਖੋ ਕੋਈ ਨੁਕਸਾਨ ਨਹੀਂ ਹੈਗਾ ਜੀ। ਹਾਂਜੀ, ਆਹ ਦੇਖੋ ਜੀ, ਬਾਕੀ ਆਹ ਪੱਥਰ ਸੀਗੇ ਇੱਥੇ ਪਏ ਜਿਹੜੇ, ਇਹ ਪੱਥਰ ਸਾਰੇ ਚੱਕ ਕੇ ਥੱਲੇ ਇੱਧਰ ਪਾਏ ਗਏ ਜੀ। ਦੇਖੋ ਇਹਨਾਂ ਨੇ ਰਸਤਾ ਬਣਾ ਲਿਆ ਆਪਣਾ। ਉਹ ਦੇਖੋ ਪਾਣੀ ਚੱਲਦਾ ਸੀਗਾ ਇੱਥੇ ਨੂੰ ਵੀ, ਪਿੱਛੋਂ ਇਹਨਾਂ ਨੇ ਪਿੱਛੇ ਹੀ ਮਿੱਟੀ ਲਾਈ, ਪਾਣੀ ਬੰਦ ਹੋ ਗਿਆ। ਉਹਦੇ ਕਰਕੇ ਜਿਹੜਾ ਇੱਥੋਂ ਪੱਥਰ ਸੀਗਾ ਇੱਧਰ ਦੇਖੋ ਜੀ, ਆਹ ਕੈਮਰਾ ਘੁਮਾ ਦਿਓ ਇੱਧਰ ਜੀ। ਆਹ ਸਾਰਾ ਦੇਖੋ ਪੱਥਰ ਬਰਾਬਰ ਲੱਗਿਆ ਹੋਇਆ ਸੀਗਾ, ਪੱਟ ਪੱਟ ਕੇ ਪੱਥਰ ਦੇਖੋ ਕਿੰਨਾ ਪੱਥਰ ਪਿਆ ਸਾਰਾ ਥੱਲੇ ਇਹਨਾਂ ਰਸਤੇ ਸਿੱਟ ਲਿਆ ਜੀ।
ਤੁਹਾਨੂੰ ਲੱਗਦਾ ਵੀ ਇਹ ਬੰਨ ਪੱਕਾ ਸੀ ਤੁਹਾਡਾ ਪਹਿਲਾਂ ਹੀ?
ਸੀਗਾ ਜੀ, ਪੱਕਾ ਸੀਗਾ ਜੀ, ਬਿਲਕੁਲ ਪੱਕਾ ਸੀਗਾ ਜੀ। ਇਹ ਸਰਕਾਰ ਨੇ ਬਣਾਇਆ ਹੋਇਆ ਸੀਗਾ ਜੀ ਇਹ। ਹਾਂਜੀ, ਇਹ ਉਹਦੇ ਇਸੇ ਕਰਕੇ ਸਾਡੇ ਇੱਧਰ ਬਚਾਓ ਹੈ ਜੀ, ਨਹੀਂ ਪਾਣੀ ਜਿੱਦਾਂ ਸਿੱਧੇ ਟੱਕਰ ਵੱਜਦੀ ਪਾਣੀ ਸਿੱਧਾ ਸਾਡੇ ਇੱਧਰ ਆ ਸਕਦਾ ਜੀ। ਹੁਣ ਸਾਡੇ ਪਾਣੀ ਚੜੂਗਾ ਜੀ ਇੱਧਰ। ਹਾਂਜੀ।
ਤੁਸੀਂ ਇਹ ਨਹੀਂ ਸਮਝਦੇ ਵੀ ਸਰਕਾਰ ਨੇ ਬਣਾਇਆ ਸੀ, ਸਰਕਾਰ ਇਹ ਹੁਣ ਡੀਸਿਲਟਿੰਗ ਕਰ ਰਹੀ ਆ, ਅੱਗੇ ਵੀ ਜ਼ਿੰਮੇਵਾਰੀ ਫਿਰ ਸਰਕਾਰ ਦੀ ਉਹ ਆ, ਜੇ ਤੁਹਾਡੇ ਕੋਈ ਨੁਕਸਾਨ ਹੋਊਗਾ ਸਰਕਾਰ ਜ਼ਿੰਮੇਵਾਰ ਹੋਊਗੀ।
ਫਾਇਦਾ ਕੀ ਜੀ ਨੁਕਸਾਨ ਤੋਂ ਪਹਿਲਾਂ ਹੀ ਦੱਸ ਸਾਨੂੰ ਪਹਿਲਾਂ ਹੀ ਸਾਡਾ ਹੱਲ ਕਰ ਦਿਓ ਜੀ, ਨੁਕਸਾਨ ਜ਼ਰੂਰ ਕਰਾਉਣਾ ਜੀ ਆਪਾਂ ਨੇ। ਤੁਸੀਂ ਠੀਕ ਹੈ, ਅਸੀਂ ਕਹਿੰਦੇ ਕਰ ਲਓ, ਡੀਸਿਲਟਿੰਗ ਕਰ ਲਓ ਇਹਦੀ, ਪਰ ਇਹ ਨਾ ਮਿੱਟੀ ਪੱਟ ਕੇ ਸਾਈਡਾਂ ਤੇ ਲਾ ਲਓ। ਅਸੀਂ ਕਹਿੰਦੇ ਬੰਨ ਬੰਨ ਲਓ ਸਾਈਡਾਂ ਤੇ, ਮਿੱਟੀ ਉੱਚਾ ਕਰ ਲਓ, ਗੱਭੇ ਨੂੰ ਰਸਤਾ ਬਣਾ ਲਓ। ਜਿਹੜੀ ਮਿੱਟੀ ਚੱਕ ਕੇ ਲੈ ਕੇ ਜਾਣ ਦੀ ਗੱਲ, ਉਹ ਗੱਲ ਤੋਂ ਸਾਨੂੰ ਇਤਰਾਜ਼ ਹੈ ਜੀ।
ਤੁਸੀਂ ਸਮਾਂ ਰਹਿੰਦੇ ਆ ਹੁਣ ਅਗਾਹ ਕਰ ਰਹੇ ਹੋ ਮਤਲਬ?
ਹਾਂਜੀ।
ਵੀ ਅਜੇ ਹਾਲਾਤ ਵਿਗੜੇ ਨਹੀਂ।
ਵਿਗੜੇ ਨਹੀਂ, ਉਹਨੂੰ ਪਹਿਲਾਂ ਸੰਭਾਲ ਲਈਏ ਜੀ ਅਸੀਂ। ਹਾਂਜੀ, ਅਸੀਂ ਇਹ ਗੱਲ ਕਰ ਰਹੇ ਹਾਂ, ਪਰ ਜੇ ਹੁਣ ਇਹਨਾਂ ਬਾਕੀ ਦੇਖੋ ਤੁਹਾਡੇ ਸਾਹਮਣੇ ਪ੍ਰਸ਼ਾਸਨ ਕੀ ਕਰ ਰਿਹਾ ਜੀ ਹੁਣ। ਹਾਂਜੀ, ਅਸੀਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਨੂੰ ਕੰਮ ਰੋਕ ਕੇ ਇੱਥੇ ਵੀ ਇਹਦੀ ਤੁਸੀਂ ਮਿੱਟੀ ਪੱਟ ਕੇ ਸਾਈਡਾਂ ਤੇ ਲਾਈ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਡੀਸਿਲਟਿੰਗ ਕਰ ਸਕਦੇ ਹਾਂ ਆਪਾਂ ਜੀ। ਹਾਂਜੀ।
ਹੁਣ ਇੱਕ ਪਾਸੇ ਪ੍ਰਸ਼ਾਸਨ ਕਹਿ ਰਿਹਾ ਕਿ ਅਸੀਂ ਵੀ ਭਲਾ ਹੀ ਚਾਹੁੰਦੇ ਹਾਂ, ਦੂਜੇ ਪਾਸੇ ਇਹ ਕਹਿ ਰਿਹਾ ਕਿ ਅਸੀਂ ਆਪਣਾ ਭਲਾ ਚਾਹੁੰਦੇ ਹਾਂ। ਹੁਣ ਭਲਾ ਕਿਹੜੀ ਗੱਲ ਦੇ ਵਿੱਚ ਹੈ, ਗੱਲ ਨਿਬੜਦੀ ਕਿੱਥੇ ਹੈ? ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਦੇ ਹਾਂ, ਇਹਨਾਂ ਦੇ ਸਵਾਲ ਉਹਨਾਂ ਦੇ ਅੱਗੇ ਵੀ ਰੱਖਦੇ ਹਾਂ। ਸੋ ਇਸ ਸਮੇਂ ਐਸਡੀਓ ਡਰੇਨੇਜ ਹੈਗੇ ਆ, ਕੰਮ ਰੁਕਿਆ ਹੋਇਆ, ਪਿੰਡ ਵਾਸੀ ਵੀ ਖੜੇ ਆ ਤੇ ਗੱਲਬਾਤ ਕਰਦੇ ਆ। ਸਰ, ਕਿਵੇਂ ਦੇਖਦੇ ਹੋ ਤੁਸੀਂ ਇੱਥੇ ਇਹ ਕੰਮ ਸਰਕਾਰੀ ਤੌਰ ਤੇ ਚੱਲ ਰਿਹਾ ਜੀ ਇੱਥੇ?
ਹਾਂਜੀ।
ਤੇ ਲੋਕ ਖੜੇ ਆ ਜੀ, ਲੋਕ ਕਹਿੰਦੇ ਵੀ ਸਾਡਾ ਤਾਂ ਇੱਥੇ ਨੁਕਸਾਨ ਹੋ ਜਾਊਗਾ, ਸਾਡਾ ਬੰਨ ਤੋੜਤਾ ਜੀ, ਤੁਸੀਂ ਜੇ ਸਫਾਈ ਕਰਨੀ ਹੈ ਤਾਂ ਮਿੱਟੀ ਸਾਈਡਾਂ ਤੇ ਲਾ ਦਿਓ, ਪਰ ਤੁਸੀਂ ਗੱਡੀਆਂ ਭਰ ਕੇ ਲਿਜਾਣ ਦੀ ਗੱਲ ਕਰ ਰਹੇ ਹੋ।
ਇਹ ਦੇਖੋ ਜੀ, ਇਹ ਬੇਸਿਕਲੀ ਹੈਗਾ ਡੀਸਿਲਟਿੰਗ ਪ੍ਰੋਜੈਕਟ, ਠੀਕ ਹੈ ਜੀ। ਇਹਦੀ ਇਲੈਕਸ਼ਨ ਕਮਿਸ਼ਨ ਵੱਲੋਂ ਵੀ ਅਸੀਂ ਪ੍ਰਵਾਨਗੀ ਲਈ ਹੈ। ਪਿਛਲੇ ਸਾਲ ਜਦੋਂ ਫਲੱਡ ਆਏ, ਲੱਖਾਂ ਕਰੋੜਾਂ ਦਾ ਨੁਕਸਾਨ ਹੋਇਆ, ਜ਼ਮੀਂਦਾਰਾਂ ਦਾ ਨੁਕਸਾਨ ਹੋਇਆ, ਲੋਕਾਂ ਦੇ ਘਰਾਂ 'ਚ ਵੀ ਪਾਣੀ ਵੜਿਆ ਹੈ। ਇਹ ਸਿਸਵਾ ਨਦੀ ਟੁੱਟ ਕੇ ਪਿਛਲੀ ਵਾਰ ਸਰਹੰਦ ਕਨਾਲ 'ਚ ਵੀ ਜਾ ਕੇ ਵੜੀ ਹੈ, ਨਹਿਰ ਦਾ ਵੀ ਨੁਕਸਾਨ ਹੋਇਆ ਹੈ। ਚਮਕੌਰ ਸਾਹਿਬ ਦੇ ਵਿੱਚ ਇਸੇ ਨਦੀ ਤੇ ਡਾਊਨ ਸਟਰੀਮ ਤੇ ਲਗਭਗ 5 ਬਰੀਚਾਂ ਹੋਈ, ਠੀਕ ਹੈ ਜੀ। ਲੋਕ ਮਤਲਬ ਲੋਕਾਂ ਦੀ ਜ਼ਮੀਨਾਂ ਦੀ ਜ਼ਮੀਨਾਂ ਹੜ ਗਈ, ਪਤਾ ਨਹੀਂ 100-150 ਏਕੜ ਜ਼ਮੀਨ ਹੜ ਗਈ ਉੱਥੇ, ਬਹੁਤ ਨੁਕਸਾਨ ਹੋਇਆ। ਤੇ ਇਸ ਲਈ ਅਸੀਂ ਜਿਹੜੀ ਸਿਸਵਾ ਨਦੀ ਹੈ, ਇਹਦਾ ਡੀਸਿਲਟਿੰਗ ਦਾ ਪ੍ਰੋਜੈਕਟ ਤਿਆਰ ਕੀਤਾ ਸੀ, ਠੀਕ ਹੈ। ਇਹਦੇ ਟੈਂਡਰ ਲਗਾਏ ਗਏ, ਟੈਂਡਰ ਮਨਜ਼ੂਰ ਹੋਏ ਆ, ਇਹਦੇ ਇਲੈਕਸ਼ਨ ਕਮਿਸ਼ਨ ਤੋਂ ਪ੍ਰਵਾਨਗੀ ਲਈ ਹੈ ਤੇ ਇਹਦੀ ਸਟੇਟ ਟੈਕਨੀਕਲ ਐਡਵਾਈਜ਼ਰੀ ਕਮੇਟੀ 'ਚ ਇਹ ਪ੍ਰੋਜੈਕਟ ਮਨਜ਼ੂਰ ਹੋਇਆ ਹੈ, ਠੀਕ ਹੈ ਜੀ। ਇਹਦੀ ਡੀਸਿਲਟਿੰਗ ਕਰਨੀ ਹੈ, ਬੁਰਜੀਆਂ ਲਗਵਾ ਕੇ ਕਰਾਂਗੇ, ਬਿਯੋਂਡ ਬੁਰਜੀ ਨਹੀਂ ਜਾਵਾਂਗੇ। ਜਿਹੜੀ ਸਪੈਸੀਫਾਈਡ ਡੈਪਥ ਹੈ ਸਿਰਫ ਜਿੰਨੀ ਵੀ ਹੈਗੀ 3 ਫੁੱਟ।
ਕਿੰਨੇ ਫੁੱਟ ਹੁੰਦੀ ਹੈ ਜੀ?
3 ਫੁੱਟ ਅਸੀਂ ਐਸਟੀਮੇਟ ਬਣਾਇਆ, ਉਹਦੇ ਕ੍ਰਾਸ ਸੈਕਸ਼ਨ ਦੇ ਹਿਸਾਬ ਨਾਲ, ਬੁਰਜੀਆਂ ਦੇ ਹਿਸਾਬ ਨਾਲ, ਲੈਵਲਿੰਗ ਦੇ ਹਿਸਾਬ ਨਾਲ ਪ੍ਰੋਪਰ ਹੋਏਗੀ। ਜਿਹੜੀ ਇਹਦੀ ਵਾਟਰ ਕੈਰਿੰਗ ਕਪੈਸਿਟੀ ਜਿਹੜੀ ਹੈਗੀ, ਇਹਦੀ ਪਾਣੀ ਲੈਣ ਦੀ ਸ਼ਮਤਾ, ਠੀਕ ਹੈ, ਤਾਂ ਕਿ ਪਾਣੀ ਫ੍ਰੀ ਫਲੋ ਹੋ ਕੇ ਵਗੇ, ਉਹ ਅਸੀਂ ਕੰਮ ਕਰਾਉਣਾ ਹੈ ਤਾਂ ਕਿ ਇਹ ਜਿਹੜਾ ਕਮਿੰਗ ਮੌਨਸੂਨ ਸੀਜ਼ਨ ਹੈ, ਇਸ ਵਿੱਚ ਕਿਸੇ ਵੀ ਪ੍ਰਕਾਰ ਦਾ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ।
ਲੋਕ ਕਹਿੰਦੇ ਜੀ ਸਾਡੇ ਤਾਂ ਕਦੀ ਇੱਥੇ ਹੜ੍ਹ ਦੀ ਸਮੱਸਿਆ ਹੀ ਨਹੀਂ ਬਣੀ, ਸਾਡੇ ਕੋਈ ਇਦਾਂ ਦੀ ਗੱਲ। ਇਹ ਕਹਿੰਦੇ ਜੇ ਸਾਨੂੰ ਬਿਮਾਰੀ ਨਹੀਂ ਹੈਗੀ, ਇਹ ਕਹਿੰਦੇ ਅਸੀਂ ਤੁਹਾਡੇ ਇੰਜੈਕਸ਼ਨ ਲਾਉਣਾ ਹੈ।
ਨਹੀਂ, ਦੇਖੋ ਜੀ, ਜਿਹੜੀ ਇਹ ਅਸੀਂ ਨਦੀ ਹੈ, ਨਦੀ ਨੋਟੀਫਾਈ ਵੀ ਕਰਾਈ ਹੈ, ਠੀਕ ਹੈ ਜੀ। ਲੇਕਿਨ ਇਹ ਜਾ ਕੇ ਦੇਖੋ, ਅੰਦਰ ਨਦੀ ਦੇ ਵਿੱਚ ਬਹੁਤ ਸਾਰੇ ਜਾਲਾ ਬੂਟੀ ਵੀ ਹੈਗੀ ਹੈ, ਠੀਕ ਹੈ ਜੀ। ਫ੍ਰੀ ਫਲੋ ਨਹੀਂ ਹੈ। ਜਾ ਕੇ ਦੇਖੋ, ਜਿਹੜੀ ਕ੍ਰੀਕ ਹੈ ਇਸ ਟਾਈਮ ਮੌਜੂਦਾ ਜਿਹੜੀ ਕ੍ਰੀਕ ਹੈ, ਉਹ ਸਿਰਫ ਕਿਤੇ ਕਿਤੇ 20 ਫੁੱਟ ਵੀ ਚੱਲ ਰਹੀ ਹੈ, ਠੀਕ ਹੈ। ਜਦੋਂ ਪਾਣੀ ਆਇਆ, ਪਾਣੀ ਤਕਰੀਬਨ 25,000 ਕਿਊਸਿਕਸ ਆਇਆ, ਠੀਕ ਹੈ ਜੀ। ਤੁਸੀਂ ਅੰਦਰ ਜਾ ਕੇ ਦੇਖੋ, ਘੱਟੋ ਘੱਟ 12 12 13 13 ਫੁੱਟ ਦੀ ਉਚਾਈ ਤੱਕ ਦਰਖਤਾਂ ਤੇ ਅੰਦਰ ਜਿਹੜਾ ਝਾੜ ਫੂਸ ਹੈ ਹੁਣ ਵੀ ਪ੍ਰੈਜ਼ੈਂਟ ਹੈ, ਜਿਹੜਾ 12 12 13 13 ਫੁੱਟ ਦੀ ਉਚਾਈ ਤੱਕ। ਤੇ ਇਹਦੀ ਵਾਟਰ ਜਿਹੜੀ ਕੈਰਿੰਗ ਕਪੈਸਿਟੀ ਉਹ ਵਧਾਉਣ ਦੀ ਲੋੜ ਹੈਗੀ ਹੈ, ਜਿਹੜਾ ਇਹਦਾ ਐਸਟੀਮੇਟ ਮਨਜ਼ੂਰ ਕਰਾਇਆ ਹੈ।
ਸਰ, ਉਹ ਕਹਿੰਦੇ ਵੀ ਸਾਡਾ ਪੱਥਰਾਂ ਦਾ ਬਣਿਆ ਹੋਇਆ ਬੰਨ ਜੀ ਪੁਰਾਣਾ ਸੀ, ਉਹ ਤੋੜਤਾ ਜੀ।
ਪੱਥਰਾਂ ਦਾ ਜਿਹੜਾ ਬੰਨ ਹੈ, ਦੇਖੋ ਜੀ, ਤੁਸੀਂ ਰਾਈਟ ਜਾਓ, ਲੈਫਟ ਜਾਓ, ਅੱਗੇ ਜਾਓ, ਪਿੱਛੇ ਜਾਓ, ਸਾਰਾ ਪਹਿਲਾਂ ਦਾ ਟੁੱਟਿਆ ਹੋਇਆ, ਜਿਹੜੀ ਪਿਛਲੇ ਸਾਲ ਫਲੱਡ ਆਏ ਹੈ, ਠੀਕ ਹੈ ਜੀ। ਇਹ ਹੁਣ ਪ੍ਰੈਜ਼ੈਂਟ ਅਸੀਂ ਆਉਣ ਜਾਂ ਇੱਥੇ ਦਫ਼ਤਰ ਬਣਾ ਰਹੇ ਸੀ, ਇੱਥੇ ਜੇਈ ਸਾਹਿਬ ਨੇ ਬੈਠਣਾ ਸੀ, ਜਿਹੜੇ ਇਸ ਸਾਈਟ ਨੂੰ ਮੋਨੀਟਰ ਕਰਨਗੇ। ਇਹਦੇ ਕਰਕੇ ਆਪਾਂ ਇਹ ਰਸਤਾ ਬਣਾ ਰਹੇ ਸੀ ਤੇ ਪਿੰਡਾਂ ਵਾਲਾ ਜਿਹੜੇ ਲੋਕੀ ਹੈਗੇ ਪਿੰਡ ਦੇ, ਇਹਨਾਂ ਵੱਲੋਂ ਆ ਕੇ ਵਿਰੋਧ ਪ੍ਰਗਟ ਕੀਤਾ ਗਿਆ ਤੇ ਕਹਿੰਦੇ ਅਸੀਂ ਕੰਮ ਨਹੀਂ ਕਰਨ ਦੇਵਾਂਗੇ। ਤਾਂ ਕਰਕੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਬੁਲਾਇਆ, ਐਸਐਚਓ ਸਾਹਿਬ ਵੀ ਆ ਰਹੇ ਨੇ, ਤੇ ਸਾਡੇ ਐਕਸੀਅਨ ਸਾਹਿਬ, ਡੀਸੀ ਸਾਹਿਬ ਨਾਲ ਵੀ ਗੱਲ ਕਰ ਰਹੇ ਨੇ ਬਈ ਇਹਦੇ ਸਮੱਸਿਆ ਦਾ ਹੱਲ ਕੀਤਾ ਜਾਵੇ, ਵੀ ਸਾਨੂੰ ਵੀ ਕੋਈ ਪ੍ਰੋਬਲਮ ਨਾ ਆਵੇ ਤੇ ਪਿੰਡ ਵਾਲੇ ਨੂੰ ਵੀ ਕੋਈ।
ਸਰ, ਇਹ ਕਹਿੰਦੇ ਵੀ ਮਿੱਟੀ ਚੱਕ ਕੇ ਸਾਡੀ ਬੰਨ ਦੇ ਨਾਲ ਨਾਲ ਲਾ ਦਿਓ, ਚੱਕ ਕੇ ਲੈ ਕੇ ਨਾ ਜਾਓ।
ਦੇਖੋ ਜੀ, ਜਿਹੜੀ ਆਕਸ਼ਨ ਹੋਈ ਹੈ, ਹੁਣ ਆਕਸ਼ਨ ਦੇ ਵਿੱਚ ਤਾਂ ਠੇਕੇਦਾਰ ਲੈ ਕੇ ਜਾਏਗਾ ਨਾ। ਜਿਹੜੀ ਡੀਸਿਲਟਿੰਗ ਮਟੀਰੀਅਲ ਹੈ, ਜਿਹੜੀ ਇਹਦੇ ਅੰਦਰੋਂ ਮਿੱਟੀ ਨਿਕਲਣੀ, ਉਹਦੀ ਆਕਸ਼ਨ ਕੀਤੀ, ਸਰਕਾਰ ਨੂੰ ਫਾਇਦਾ ਹੋਣਾ ਹੈ। ਸਰਕਾਰ ਨੂੰ, ਜਿਹੜਾ ਮਹਿਕਮਾ ਹੈ, ਮਹਿਕਮੇ ਨੂੰ ਫਾਇਦਾ ਹੋਣਾ ਹੈ, ਮਹਿਕਮੇ ਨੂੰ ਪੈਸੇ ਮਿਲਣਗੇ। ਤੇ ਜਿਹੜੀ ਪੰਚਾਇਤ ਹੈ, ਜਿਹੜੇ ਜ਼ਿਮੀਂਦਾਰ ਹੈ, ਇਹ ਪੰਚਾਇਤੀ ਜ਼ਮੀਨ ਹੈ, ਇਹਨਾਂ ਨੂੰ ਵੀ 2 ਰੁਪਏ ਦੇ ਹਿਸਾਬ ਨਾਲ ਜਿਹੜੇ ਮਾਲ ਖਾਤਾ ਉਹ ਮਿਲਣਾ ਹੈ, ਪੈਸੇ ਮਿਲਣਾ ਹੈ, ਜਿਹਦੀ ਜਿਹਦੀ ਜਿੰਨੀ ਜ਼ਮੀਨ।
ਪੂਰਾ ਕਾਨੂੰਨੀ ਕੰਮ ਹੈ ਮਤਲਬ ਜੀ।
ਪੂਰਾ ਕਾਨੂੰਨੀ ਕੰਮ ਹੈ ਜੀ, 100% ਕਾਨੂੰਨੀ ਕੰਮ ਹੈ, ਕੋਈ ਵੀ ਕਿਸੇ ਪ੍ਰਕਾਰ ਦਾ ਉਹ ਨਹੀਂ ਹੈ। ਅਸੀਂ ਡਰੋਨ ਸਰਵੇ ਕਰਾਉਣ ਲੱਗੇ ਹਾਂ, ਡਿਜੀਟਲ ਐਲੀਵੇਸ਼ਨ ਮਾਡਲਿੰਗ ਕਰਾ ਰਹੇ ਹਾਂ ਇਹਦੀ, ਡੀਜੀਪੀਐਸ ਨਾਲ ਸਰਵੇ ਹੋਇਆ ਹੈ, ਪੂਰਾ ਟੈਕਨੀਕਲ ਕੰਮ ਹੈ।
ਸਰ, ਜੇ ਹੁਣ ਲੋਕ ਵਿਰੋਧ ਕਰਦੇ, ਲੋਕ ਕਹਿੰਦੇ ਵੀ ਇਹ ਹੁਣ ਚੋਣ ਜਾਬਤੇ ਦੇ ਵਿੱਚ ਹੀ ਕਾਹਤੋਂ ਹੋ ਰਿਹਾ ਕੰਮ, ਪਹਿਲਾਂ ਕਿਉਂ ਨਹੀਂ ਹੋਇਆ ਜਾਂ ਬਾਅਦ ਚ ਕਿਉਂ ਨਹੀਂ ਹੋਇਆ?
ਇਹ ਅਸੀਂ ਲਗਭਗ ਪਿਛਲੇ 1 ਸਾਲ ਤੋਂ, ਜਦੋਂ ਫਲੱਡ ਆਏ ਸੀ ਉਸ ਟਾਈਮ ਤੋਂ ਅਸੀਂ ਇਹਦੀ ਪ੍ਰਪੋਜ਼ਲ ਤਿਆਰ ਕਰ ਰਹੇ ਸੀ, ਜਿਹੜਾ ਕਿ ਹੁਣ ਜਾ ਕੇ ਮਨਜ਼ੂਰ ਹੋਇਆ। ਇਹਦਾ ਇਲੈਕਸ਼ਨ ਕਮਿਸ਼ਨ ਤੋਂ ਪ੍ਰਵਾਨਗੀ ਲਈ ਹੈ ਉਸ ਤੇ। ਹੁਣ ਜਿਹੜਾ ਇਹ ਬਰਸਾਤਾਂ ਤੋਂ ਪਹਿਲਾਂ ਪਹਿਲਾਂ ਕਰਾਉਣਾ ਬਹੁਤ ਜ਼ਰੂਰੀ ਕੰਮ ਹੈ। ਤੇ
ਜੇ ਲੋਕ ਸਰ ਵਿਰੋਧ ਕਰਦੇ ਆ ਤਾਂ ਫਿਰ ਉਹਦਾ ਕੀ ਬਹਿ ਕੇ ਗੱਲਬਾਤ ਹੋਊਗੀ ਜਾਂ ਕੀ ਹੋਊ?
ਬਹਿ ਕੇ ਹੀ ਗੱਲਬਾਤ। ਦੇਖੋ ਜੀ, ਅਸੀਂ ਹੁਣ ਮਹਿਕਮੇ ਵਾਲੇ ਹੈਗੇ, ਦੇਖੋ ਜੀ, ਇਹ ਆ ਕੇ ਬਦਤਮੀਜ਼ੀ ਵੀ ਕੀਤੀ ਲੋਕਾਂ ਨੇ ਸਾਡੇ ਨਾਲ ਆ ਕੇ, ਬੁਰਾ ਭਲਾ ਵੀ ਸਾਨੂੰ ਕਿਹਾ, ਧਮਕੀ ਵੀ ਦਿੱਤੀ ਹੈਗੀ ਹੈ, ਉਹ ਗਲਤ ਹੈ।
ਉਹ ਕਹਿੰਦੇ ਸਾਨੂੰ ਪਰਚੀਆਂ ਦੀ ਧਮਕੀਆਂ ਦੇ ਰਹੇ ਆ ਜੀ।
ਨਹੀਂ, ਪਰਚਾ ਨਹੀਂ ਅਸੀਂ ਕਿਹਾ। ਅਸੀਂ ਕਿਹਾ ਵੀ ਦੇਖੋ ਜੀ, ਤੁਹਾਡੇ ਪਿੰਡ ਦਾ ਹੀ ਕੰਮ ਹੈ, ਤੁਹਾਡੇ ਨਾਲ ਨਾਲ ਅੱਗੇ ਵਾਲੇ ਦਾ ਵੀ ਕੰਮ ਹੈ, ਉਹ ਚਮਕੌਰ ਸਾਹਿਬ ਤੱਕ ਹੋਣਾ ਜੀ ਕੰਮ ਹੈ, ਠੀਕ ਹੈ। ਅਸੀਂ ਤਾਂ ਨਹੀਂ, ਅਸੀਂ ਧੱਕੇ ਨਾਲ ਤਾਂ ਕਿਸੇ ਨਾਲ ਤੇ ਕਾਰਵਾਈ ਨਹੀਂ ਕਰ ਸਕਦੇ, ਹੈ ਨਾ। ਦੇਖੋ, ਲੋਕ ਇਕੱਠੇ ਹੋਏ, ਇਹਨਾਂ ਨੇ ਕੰਮ ਰੁਕਾਤਾ, ਠੀਕ ਹੈ। ਹਲੇ ਤਾਂ ਡੀਸਿਲਟਿੰਗ ਨਹੀਂ ਹੋ ਰਹੀ, ਹਲੇ ਤਾਂ ਅਸੀਂ ਸਿਰਫ ਰਸਤਾ ਬਣਾ ਰਹੇ ਸੀ, ਇੱਥੇ ਦਫ਼ਤਰ ਬਣੇਗਾ।
ਸਰ, ਬਹਿ ਕੇ ਗੱਲਬਾਤ ਮੁੱਕੇਗੀ ਜੀ ਹੁਣ ਇਹ ਕਿਤੇ, ਜਾਂ ਫਿਰ ਹੁਣ ਕੀ ਬਣੇਗਾ ਇਹ, ਜਾਂ ਕੰਮ ਹੋਊਗਾ ਹੀ ਹੋਊਗਾ?
ਨਹੀਂ, ਦੇਖੋ ਜੀ, ਬਰਸਾਤਾਂ ਆਉਣ ਵਾਲੀ ਹੈਗੀਆਂ, 2 ਮਹੀਨੇ ਰਹਿ ਗਏ ਲਗਭਗ, ਸਫਾਈ ਦੀ ਲੋੜ ਹੈਗੀ ਹੈ ਤੇ ਸਫਾਈ ਤਾਂ ਕਰਾਉਣੀ ਜ਼ਰੂਰੀ ਹੈ ਜੀ। ਤੇ ਐਸਟੀਮੇਟ ਮਨਜ਼ੂਰ ਹੋਇਆ ਹੋਇਆ ਹੈ, ਠੀਕ ਹੈ ਜੀ, ਕਮੇਟੀ 'ਚ ਪ੍ਰੋਜੈਕਟ ਮਨਜ਼ੂਰ ਹੈ, ਇਲੈਕਸ਼ਨ ਕਮਿਸ਼ਨ ਤੋਂ ਪ੍ਰਵਾਨਗੀ ਹੈ। ਤੇ ਇਹ ਜ਼ਰੂਰੀ ਨਹੀਂ ਕਿ ਵੀ ਜੇ ਚਾਰ ਲੋਕ ਇਕੱਠੇ ਹੋ ਕੇ ਵਿਰੋਧ ਕਰ ਰਹੇ ਤਾਂ ਉਹ ਸਹੀ ਹੋਣ, ਸ਼ਰਾਰਤੀ ਅਨਸਰ ਵੀ ਹੋ ਸਕਦੇ ਨੇ, ਠੀਕ ਹੈ ਜੀ। ਇਹ ਪਬਲਿਕ ਇੰਟਰਸਟ ਦਾ ਕੰਮ ਹੈ, ਲੋਕ ਹਿੱਤ ਦਾ ਕੰਮ ਹੈ, ਜੋ ਕਿ ਜ਼ਰੂਰੀ ਹੈ ਕਰਾਉਣਾ।
ਸੋ ਬਿਲਕੁਲ ਇੱਕ ਪਾਸੇ ਲੋਕ ਖੜੇ ਆ ਤਾਂ ਦੂਜੇ ਪਾਸੇ ਪ੍ਰਸ਼ਾਸਨ ਖੜਾ। ਪ੍ਰਸ਼ਾਸਨ ਦਾ ਕਹਿਣਾ ਕਿ ਸਾਰੀਆਂ ਮਨਜ਼ੂਰੀਆਂ ਹੋ ਚੁੱਕੀਆਂ, ਇਲੈਕਸ਼ਨ ਕਮਿਸ਼ਨ ਤੋਂ ਮਨਜ਼ੂਰੀ ਹੈ, ਇੱਕ ਸਾਲ ਤੋਂ ਇਹ ਮਨਜ਼ੂਰੀਆਂ ਦਾ ਕੰਮ ਚੱਲ ਰਿਹਾ ਸੀ। ਸੋ ਇਸ ਥਾਂ ਦੇ ਉੱਤੇ ਦਫ਼ਤਰ ਬਣਾਇਆ ਜਾ ਰਿਹਾ ਸੀ ਜਿੱਥੇ ਜੇਈ ਸਾਹਿਬ ਨੇ ਬਹਿ ਕੇ ਕੰਮ ਕਰਨਾ ਸੀ, ਪਰ ਦੂਜੇ ਪਾਸੇ ਲੋਕ ਖੜੇ ਆ। ਹੁਣ ਦੇਖਣਾ ਹੋਊਗਾ ਕਿ ਲੋਕ ਜੇ ਵਿਰੋਧ ਦੇ ਵਿੱਚ ਖੜੇ ਆ ਤਾਂ ਪੂਰਾ ਇਲਾਕਾ ਖੜਾ, ਜਾਂ ਇਹਨਾਂ ਦਾ ਇਲਜ਼ਾਮ ਇਹ ਵੀ ਹੈ ਵੀ ਸ਼ਰਾਰਤੀ ਅਨਸਰ ਹੈ। ਤਾਂ ਲੋਕ ਲੋਕਤੰਤਰ ਦੀ ਸਭ ਤੋਂ ਵੱਡੀ ਤਾਕਤ ਹੁੰਦੇ ਆ। ਲੋਕ, ਇਹ ਲੋਕਾਂ ਦੀ ਭਲਾਈ ਦੇ ਲਈ ਕੰਮ ਹੈ, ਤਾਂ ਲੋਕ ਇਹਦੇ ਨਾਲ ਸਹਿਮਤ ਹੋਣਗੇ, ਬਹਿ ਕੇ ਗੱਲ ਮੁੱਕੇਗੀ, ਜਾਂ ਗੱਲ ਫਿਰ ਜਿਸ ਤਰ੍ਹਾਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਸਾਨੂੰ ਪਰਚਿਆਂ ਦੀ ਧਮਕੀਆਂ ਦਿੱਤੀਆਂ ਜਾ ਰਹੀਆਂ, ਇਹਨਾਂ ਵੱਲੋਂ ਕਿਹਾ ਜਾ ਰਿਹਾ ਸਾਨੂੰ ਡਰਾਇਆ ਧਮਕਾਇਆ ਜਾ ਰਿਹਾ, ਜਾਂ ਇਹ ਪੇਚ ਫਸਦਾ ਹੋਇਆ ਨਜ਼ਰ ਆਵੇਗਾ, ਇਹ ਗੱਲ ਦੇਖਣ ਵਾਲੀ ਹੋਏਗੀ। ਪਰ ਫਿਲਹਾਲ ਇੱਕ ਪਾਸੇ ਲੋਕ ਹੈ ਤੇ ਦੂਜੇ ਪਾਸੇ ਪ੍ਰਸ਼ਾਸਨ ਹੈ। ਮਸਲਾ ਹੈ ਮੁਗਲ ਮਾਜਰੀ ਪਿੰਡ, ਜ਼ਿਲ੍ਹਾ ਰੋਪੜ ਦੇ ਵਿੱਚ ਨਦੀ ਦੀ ਡੀਸਿਲਟਿੰਗ ਦਾ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.